ਏਅਰ ਇੰਡੀਆ ਦੀਆਂ ਫਲਾਈਟਸ ਦੇ ਵਿੱਚ ਬੈਠਣ ਤੋਂ ਲੋਕ ਕਤਰਾਉਣ ਲੱਗੇ ਨੇ। ਹੁਣ ਤਾਂ ਰੋਜ਼ਾਨਾ ਹੀ ਇੱਕ ਦੋ ਖਬਰਾਂ ਆ ਜਾਂਦੀਆਂ ਨੇ ਕਿ ਫਲਾਣੀ ਥਾਂ ਤੋਂ ਏਅਰ ਇੰਡੀਆ ਦੀ ਫਲਾਈਟ ਵਾਪਸ ਆ ਗਈ, ਦਿੱਲੀ ਤੋਂ ਉਡਾਣ ਭਰੀ ਸੀ, ਰਾਹ ਚੋਂ ਮੋੜ ਲਿਆਂਦੀ, ਜਾਂ ਕਿਤੇ ਵਿਦੇਸ਼ ਨੂੰ ਜਾਂਦੀ ਜਾਂਦੀ ਉਹ ਵਾਪਸ ਪਰਤ ਆਈ। ਕਾਫੀ ਚਰਚਾ ਦੇ ਵਿੱਚ ਹੁਣ ਏਅਰ ਇੰਡੀਆ ਦੇ ਨਾਲ ਨਾਲ ਹੋਰ ਵੀ ਕਈ ਕੰਪਨੀਆਂ ਨੇ, ਉਹ ਵੀ ਸਵਾਲਾਂ ਦੇ ਘੇਰੇ ਦੇ ਵਿੱਚ ਆਈਆਂ ਹੋਈਆਂ ਨੇ। ਜਾਂ ਪਹਿਲਾਂ ਜਾਂਚ ਨਹੀਂ ਹੁੰਦੀ ਸੀ, ਹੁਣ ਜਾਂਚ ਬਰੀਕੀ ਨਾਲ ਹੋਣ ਲੱਗ ਪਈ ਹੈ। ਤੇ ਕੁਝ ਅੰਕੜੇ ਨੇ ਜਿਨ੍ਹਾਂ ਦੇ ਮੁਤਾਬਕ ਨੌਂ ਦਿਨਾਂ ਦੇ ਵਿੱਚ ਚੁਰਾਸੀ ਫਲਾਈਟਾਂ ਰੱਦ ਹੋਈਆਂ ਨੇ ਤੇ ਏਅਰ ਇੰਡੀਆ ਦੀਆਂ ਨੌਂ ਫਲਾਈਟਾਂ ਰੱਦ ਨੇ ਜੀ।
ਕੱਲ, ਹਾਂ, ਕੱਲ ਨੌ ਰੱਦ ਰੱਦ ਹੋਈਆਂ ਨੇ ਜੀ, ਜਿਹੜੀਆਂ ਕਿ ਅਚਾਨਕ ਜਿਹੜੀਆਂ ਫਲਾਈਟਾਂ ਫਲਾਈਟਾਂ ਦੇ ਵਿੱਚ ਪ੍ਰੋਬਲਮ ਆਈ।
ਹੂੰ
ਮੂਹਰਲੀ ਜੀ ਚੈਕਿੰਗ ਹੁੰਦੀ ਸੀਗੀ। ਵੈਸੇ ਨਾ ਜੀ ਇੱਕ ਗੱਲ ਤੁਹਾਨੂੰ ਦੱਸਾਂ ਮੈਂ, ਜਿਹੜਾ ਨਾ ਪਿਛਲੀ ਹੁਣੀ ਪਿਛਲੇ ਸਾਲ ਜੋ ਸੰਸਦ ਵਿੱਚ ਇੱਕ ਰਿਪੋਰਟ ਪੇਸ਼ ਕੀਤੀ ਗਈ ਸੀਗੀ, ਤੇ ਉਹ ਰਿਪੋਰਟ ਮਤਲਬ ਕਿ ਤਿੰਨ ਸੌ ਤਿੰਨ ਸੌ ਜਿਹੜੀ ਇੱਕ ਨਾ ਨਾਗਰਿਕ ਉੱਡਿਆਂ, ਮਤਲਬ ਕਿ ਜਿਹੜਾ ਕਿ ਹੁੰਦਾ ਨਾ ਜੀ ਹਵਾਈ ਇੱਕ ਸੰਸਥਾ ਹੈਗੀ ਆ ਸਾਡੀ, ਸਥਾਈ ਸੰਸਥਾ ਹੈਗੀ ਆ, ਉਹਦੀ ਤਿੰਨ ਸੌ ਪਚੱਤਰਵੀਂ ਰਿਪੋਰਟ ਸੀਗੀ।
ਹੂੰ ਹੂੰ
ਉਸ ਦੇ ਵਿੱਚ ਇਹ ਖੁਲਾਸਾ ਕੀਤਾ ਗਿਆ ਸੀਗਾ ਕਿ ਜਿਹੜੀ ਭਾਰਤ ਵਿੱਚ ਹਵਾਈ ਯਾਤਰਾ ਕੀਤੀ ਜਾ ਰਹੀ ਹੈ ਨਾ ਜੀ, ਉਹ ਰੱਬ ਦੇ ਭਰੋਸੇ ਆ।
ਹੂੰ।